ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਦੀ ਵੀਡੀਓ ਬਣਾਈ ਹੈਗੀ। ਦੋ ਤਾਜ਼ੀਆਂ ਸੂਈਆਂ, ਬੱਚੇ ਮਗਰ ਆ ਗਏ ਵੱਛੀਆਂ, ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ, ਜਰਸੀ ਆ ਗਈ। ਬਈ ਪਹਿਲੇ ਨੰਬਰ ਤੇ ਦਵਿੰਦਰ ਜਿਹੜੀ ਦੇਖ ਰਹੇ ਆ, ਕਿਹੜਾ ਸੂਆ ਸੂਈ?
ਇਹ ਵੀਰੇ ਦੂਸਰਾ ਸੂਆ ਵਹਿੜ ਸੂਈ ਹੋਈ ਆ।
ਕਿੰਨਾ ਟਾਈਮ ਹੋ ਗਿਆ ਬਈ?
ਅੱਜ ਚੌਥਾ ਦਿਨ ਹੈ ਇਹਨੂੰ, ਚੌਥਾ ਪੰਜਵਾਂ ਦਿਨ ਹੈਗਾ।
ਚੌਥਾ ਦਿਨ, ਚੌਥਾ ਪੰਜਵਾਂ ਦਿਨ ਆ ਬਾਈ, ਬੱਚਾ ਮਗਰ ਆ ਗਿਆ ਤੇ ਬੱਸੀ।
ਹਾਂ, ਬੱਸੀ ਵੀਰੇ।
ਥਣ ਲੇਵੇ ਦੀ ਸਾਫ ਸੁਥਰੀ, ਚਾਰ ਥਣ ਪੂਰੀ ਵਿੱਥੀ ਦੇ ਥਣ ਲੱਗੇ ਹੋਏ, ਕੋਈ ਵਿੱਚ ਫੋੜ ਸੰਗ ਨਹੀਂ। ਤੇ ਜਿਹੜਾ ਮੁੱਲ ਬਾਈ ਨੇ ਰੱਖਿਆ, ਕੋਈ 75 ਨਹੀਂ, ਕੋਈ 80 ਨਹੀਂ, 68,000 ਦੀ।
ਹਾਂ, 68,000 ਦੀ ਦੇ ਦਾਂਗੇ ਵੀਰੇ।
ਠੀਕ ਹੈ ਬਾਈ।
ਹਾਂਜੀ ਵੀਰੇ।
ਅੱਗੇ 2 ਨੰਬਰ ਤੇ ਦਵਿੰਦਰ ਬਾਈ।
ਇਹ ਵੀ ਵੀਰੇ ਦੂਸਰਾ ਸੂਆ ਵਹਿੜ ਸੂਈ ਹੋਈ ਆ। ਅੱਜ ਤੀਜਾ ਦਿਨ ਆ, ਪਰਸੋਂ ਸੂਈ ਆ ਇਹ ਆਥਣੇ।
ਠੀਕ ਹੈ।
ਤੇ ਇਸ ਵਕਤ 13-14 ਕਿਲੋ ਬੌਲਾ ਇਹਦੇ ਥੱਲੇ ਤਿਆਰ ਆ।
ਥਣ ਲੇਵੇ ਦੀ ਸਾਫ ਸੁਥਰੀ। ਕਿੰਨਾ ਕੁ ਦੁੱਧ ਦੇ ਦਵਿੰਦਰ?
ਹਾਂਜੀ ਹਾਂਜੀ। ਕਿਵੇਂ ਜੀ?
ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਵੀਰੇ ਦੇ ਦੇਣਾ 17-18 ਕਿਲੋ ਦੇਊਗੇ।
ਠੀਕ ਹੈ।
ਹਾਂਜੀ ਵੀਰੇ।
ਇਹਦਾ ਮੁੱਲ ਦੇਣ ਲੈਣਾ
ਇਹਦਾ ਵੀਰੇ 58,000 ਰੁਪਏ।
ਕੋਈ 60 ਨਹੀਂ ਬਾਈ ਕਹਿੰਦਾ, ਕੋਈ 65 ਨਹੀਂ, 58 ਦੀ ਵੀ ਆਪਾਂ ਇਹ ਦੇ ਦੇਣੀ ਆ।
ਹਾਂ, ਦੇ ਦਾਂਗੇ ਵੀਰੇ।
ਤੇ ਅੱਗੇ ਜਰਸੀ ਆ ਗਈ ਲਾਸਟ।
ਇਹ ਵੀ ਵੀਰੇ ਦੂਸਰਾ ਸੂਆ ਵਹਿੜ ਸੂੰਦੀ, ਆਪਣੇ ਪਿੰਡ ਦੀ ਵਹਿੜ ਆ ਇਹ। ਤੇ ਇਹਨੇ ਮਤਲਬ ਕਿ 13-14 ਕਿਲੋ ਦੁੱਧ ਦੇ ਦੇਣਾ ਹੈਗਾ। ਪਿਛਲੇ ਸੂਏ 13 ਕਿਲੋ ਦਾ ਰਿਕਾਰਡ ਆ ਇਹਦਾ ਪਹਿਲਣ ਦਾ।
ਠੀਕ ਹੈ ਬਾਈ।
ਤੇ ਇਹਦਾ ਮੁੱਲ 48,000 ਰੁਪਏ ਬਾਈ।
ਫੁੱਲ ਵੱਡੀ ਆ। 48,000 ਰੁਪਇਆ ਅੱਜ ਬਾਈ ਕਹਿੰਦਾ ਲੈਣ ਦੇਣੀ ਆ ਬਾਈ।
ਹਾਂਜੀ।
ਮੁੱਲ ਅੱਗੇ ਵੀ ਬਾਈ ਦੇ ਜਾਇਜ਼ ਹੁੰਦੇ ਤੇ ਮੁੱਲ ਅੱਜ ਵੀ ਜਾਇਜ਼ ਹੀ ਆ। ਪਿੰਡ ਵੀਰ ਦਾ ਢਿਲਵਾਂ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲੀ।
ਮੋਬਾਈਲ ਨੰਬਰ 73551 97660 ਜੀ।
ਠੀਕ ਹੈ।